ਤਾਰ ਤੁਸੀਂ ਵੀ ਅੱਜ ਚੱਕ ਰਹੇ ਸੀਗੇ ਕੁੱਤੇ ਨਾਲੇ ਨੂੰ ਕਿਤੇ ਨਾ ਕਿਤੇ ਤੁਸੀਂ ਵੀ ਹੁਣ ਠੰਡੇ ਪੈ ਗਏ ਕੀ ਗੱਲ ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ-ਹੁਣੇ ਮੈਂ ਸਲੇਮਪੁਰੇ ਬੁੱਢੇ ਨਾਲੇ ਦਾ ਦੌਰਾ ਕਰਕੇ ਆਇਆ ਵਾਂ ਤੇ ਪਾਣੀ ਬਹੁਤ ਹੀ ਗੰਦਾ ਵਾ ਤੇ ਕਾਫੀ ਜ਼ਰ ਹੋ ਗਿਆ ਸਿਚਿਆਲ ਸਾਹਿਬ ਨੂੰ ਵੀ ਗਰਾ ਤੇ ਵੀ ਉਹ ਚਲੋ ਕੋਸ਼ਿਸ਼ ਕਰ ਰਹੇ ਨੇ ਕਿ ਬੁੱਢੇ ਨਾਲਾ ਸਾਫ ਅਸੀਂ ਕਰ ਰਹੇ ਆ ਤੇ ਕੋਸ਼ਿਸ਼ ਤੇ ਯਾਨੀ ਟਾਈਮ ਅਸੀਂ ਹੈਗੇ ਹੀ ਆ ਔਰ ਮੈਨੂੰ ਲੱਗਦਾ ਨਹੀਂ ਆ ਸਾਰਾ ਕੁਝ ਸਿਆਸਤ ਹੋ ਰਹੀ ਆ ਅੱਜ ਮੈਂ ਡੀਸੀ ਸਾਹਿਬ ਨੂੰ ਲਾਸਟ ਸਤਾਵਣੀ ਦੇਣ ਆਇਆ ਵਾਂ ਜੀ ਬੀ ਡੀਸੀ ਸਾਹਿਬ ਮੈਂ ਬਹੁਤ ਜਲਦ ਪੋਖਰਦਾਲੇ ਬਹਿ ਰਿਹਾ ਵਾਂ ਕਰਾ ਤੇ ਤੁਸੀਂ ਜਨਾਜ਼ੇ ਦਾ ਇੰਤਜ਼ਾਮ ਕਰੋ ਕਰਾ ਮੇਰੇ ਜਨਾਜ਼ੇ ਦਾ ਨਾਲੇ ਜਨਾਜ਼ੇ ਦਾ ਜਦੋਂ ਮੇਰਾ ਲੈ ਕੇ ਜਾਓਗੇ ਰੋਂਦੇ ਪੜਦੇ ਨਾਲ ਲੈ ਕੇ ਜਾਇਓ ਕਰਾ ਰਫਨੀ ਬਿੱਟੂ ਜੀ ਵੀ ਆਜੇ ਮੇਰਾ ਭਰਾ ਕਰਾ ਕੰਧਾ ਦਵੇ ਮੈਨੂੰ ਮੂਰੇ ਬਾਜੇ ਮਗਰ ਬਾਜੇ ਨੱਚਦੇ ਜਾਇਓ ਤੇ ਨਾਲੇ ਇੱਕ ਸੰਦੇਸ਼ ਹਾਂ ਦੇਓ ਡੀਸੀ ਸਾਹਿਬ ਵੀ ਅਸੀਂ ਜਿਹੜੇ ਉਹ ਚ ਗੰਦਾ ਪਾਣੀ ਪਾ ਰਹੇ ਸੀਗੇ ਜਿਹੜੇ ਉਹਦੇ ਵਿੱਚ ਕੈਮੀਕਲ ਸੱਟਰੇ ਸੀ ਅਸੀਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਲੀਡਰ ਵੀ ਸਾਰੀ ਜ਼ਿੰਦਗੀ ਸਿਆਸਤ ਕਰਦੇ ਰਹੇ ਕੋਰਾ ਆ ਲੋਕਾਂ ਨੂੰ ਬਹੁਤ ਚੰਗਾ ਮੈਸੇਜ ਮਿਲੂਗਾ ਯਾਨੀ ਰੋਣ ਪਿੱਟਣ ਲੱਗ ਰਿਹਾ ਕਿਉਂਕਿ ਮੇਰੀ ਤਮੰਨਾ ਹੈਗੀ ਲੜਦੇ ਲੜਦੇ ਮਰਦੇ ਮਰਨ ਦੀ ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਟਿਟੂ ਬਾਣੀਆ ਪੋਖੜ ਦਾ ਤੇ ਬਹਿ ਰਿਹਾ ਵਾ ਪਰ ਇਹਨਾਂ ਦੇ ਦਿਮਾਗ ਦੇ ਵਿੱਚ ਬੈਠੀ ਨਹੀਂ ਆ ਉਹ ਜਿਵੇਂ ਕਹਿੰਦੇ ਹੁੰਦੇ ਆ ਸੰਮਨ ਨਹੀਂ ਹੁੰਦੇ ਹੁੰਦੇ ਇੱਕ ਹੰਮਲ ਕੱਢਦਾ ਚੱਲ ਸਾਹਮਣੇ ਫਿਰ ਦੂਜਾ ਕੱਢਦਾ ਅੱਜ ਆ ਮੇਰਾ ਲਾਸਟ ਤੁਹਾਨੂੰ ਮੈਂ ਵਾਰਨਿੰਗ ਦੇ ਰਿਹਾ ਵਾਂ ਇਹ ਕਿਸਮ ਦੀ ਕਿਤਾ ਤੇ ਮੀਡੀਆ ਰਾਈ ਤੇ ਨਹੀਂ ਫਿਰੇ ਮੈਂ ਇੱਥੇ ਪੋਖਰਦਾਲ ਤੇ ਬੱਠੂਗਾ ਕਰਾਂ ਤੇ ਇੱਥੇ ਪ੍ਰਸ਼ਾਸਨ ਦੇ ਸਰ ਤੇ ਬੈਠੂਗਾ ਮੈਂ ਸਰ ਗੱਲ ਕਰੀਏ ਕਾਲਾ ਪਾਣੀ ਮੋਰਚੇ ਨੇ ਵੀ ਬੜੇ ਮੋਰਚੇ ਲਾਏ ਸੀ ਮੜੇ ਮਤਲਬ ਹੁਣ ਫਿਰ ਠੰਡੇ ਪੈ ਗਏ ਦੇਖੋ ਜੀ ਠੰਡੇ ਹੋ ਗਏ ਆ ਹਸਤਾ ਸਾਰੇ ਸਮਾਜ ਸੇਵੀ ਨੂੰ ਬੇਨਤੀ ਕਰਨਾ ਚਾਹੁੰਦੇ ਆ ਬਈ ਜਿਵੇਂ ਪਹਿਲਾਂ ਇੱਥੇ ਆਏ ਸੀਗੇ ਤੇ ਜਿਵੇਂ ਹੁਣ ਵੱਡੇ ਸਮਾਸੀ ਵੀ ਸੀਗੇ ਉਹ ਵੀ ਹੁਣ ਗੱਲਾਂ ਤੇ ਵੱਧ ਜ਼ੋਰ ਲਾ ਰਹੇ ਆ ਜੀ ਤੇ ਬੁੱਢਾਂ ਨਾਲਾ ਦੇਖ ਦੇਖ ਵੱਧ ਵੱਧ ਵੀਡੀਓ ਬਣਾ ਰਹੇ ਆ ਹਲੋ ਤੇ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਬਾਈ ਸਿੱਧੇ ਉਂਗਲਾਂ ਕਿਉਂ ਨਹੀਂ ਨਿਕਲਣਾ ਕਰਾ ਬਾਕੀ ਮੈਂ ਲੱਖਾਂ ਜਦਾਰਾਂ ਵੀਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀਰ ਜੀ ਜਾਂ ਤੁਸੀਂ ਪੋਖੜਦਾਲ ਤੇ ਬੈਠੋ ਅਮਰਜੋਤ ਮਾਨ ਜੀ ਤੁਸੀਂ ਬੈਠੋ ਪੋਖੜਦਾਲ ਤੇ ਹਾਲ ਆਹੀ ਆ ਆਪਣੇ ਕੋਲ ਹੁਣ ਤੇ ਅਸੀਂ ਕੋੜੀ ਰਾਖੀ ਕਰਾਂਗੇ ਚਿੜੀਆਂ ਜਾਂ ਫਿਰ ਟੀਟੂ ਬਾਣੀਆਂ ਚਿੜੀਆਂ ਜਿਹੜੀਆਂ ਹੈਗੀਆਂ ਨੇ ਇੱਥੇ ਪਕੋੜਦਾਲ ਤੇ ਬੈਠਣਗੀਆਂ ਤੁਸੀਂ ਸਾਡੀ ਰਾਖੀ ਕਰੋ ਕਿਉਂਕਿ ਜਦੋਂ ਵੀ ਬੰਦਾ ਕੋਈ ਲੜਾਈ ਲੜਦਾ ਵਾ ਉਹਦੇ ਨਾਲ ਸਪੋਰਟ ਦੀ ਜ਼ਰੂਰ ਲੋੜ ਹੁੰਦੀ ਆ ਕਰ ਬਾਕੀ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼ਾਸਨ ਕਿੰਨਾ ਚੰਗੇ ਬੰਦੇ ਨੂੰ ਚੁੱਕਦਾ ਵਾ ਜਾਂ ਲੜਦਾ ਵਾ ਆਪਾਂ ਨੂੰ ਪਹਿਲਾਂ ਵੀ ਜ਼ਿਲ੍ਹਾ ਵਿੱਚ ਭਰਿਆ ਸੀਗਾ ਮੈਂ ਲੱਖੇ ਸਦਾ ਨੇ ਹੁਣ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਇੱਕਜੁੱਟ ਹੋ ਜਾਓ ਕਰਾਂ ਪੰਜਾਬ ਪੂਰਾ ਜਾਗਦਾ ਵਾ ਸਮਾਜ ਸੇਵੀ ਨੂੰ ਜਾਗਣ ਦੀ ਲੋੜ ਆ ਸਾ ਜੇ ਜੀ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸੰਤ ਪਿਛੇ ਹਾਲ ਵੱਲੋਂ ਉੱਥੇ ਇੱਕ ਉਹ ਵੀ ਕਿਨਾਰਾ ਵੀ ਬਣਾ ਦਿੱਤਾ ਗਿਆ ਕਿ ਇੱਥੇ ਸੁਨਾਨ ਘਾਟ ਵੀ ਬਣਾ ਦਿੱਤਾ ਗਿਆ ਸੁਨਾਨ ਘਾਟ ਦਾ ਜੀ ਫੇਰ ਫਾਇਦਾ ਵਾਜੇ ਉਹ ਸਾਫ਼ ਹੋਵੇ ਪਾਣੀ ਜੀ ਸਿਚੇਲ ਸਾਹਿਬ ਆਮ ਆਦਮੀ ਪਾਰਟੀ ਦੇ ਹੈਗੇ ਨੇ ਤੁਹਾਨੂੰ ਪਤਾ ਹੀ ਆ ਅੱਜ ਤੱਕ ਸਾਫ਼ ਨਹੀਂਦਾ ਮੈਂ ਜਾਊਂਗਾ ਨਹੀਂ ਨਹੀਂ ਜੀ ਇਹ ਇੱਕ ਕਿਸਮ ਦੀ ਸਿਆਸਤ ਹੀ ਹੈ ਜੀ ਸਭ ਤੋਂ ਪਹਿਲੀ ਗੱਲ ਤਾਂ कोरोना ਦੌਰਾਨ ਮੈਂ ਪਹਿਲੇ ਵੀ ਦੱਸਿਆ ਸੀਗਾ ਤਿੰਨ ਦਿਨਾਂ ਚ ਬੁੱਢਾਂ ਨਾਲ ਸਾਫ ਹੋ ਗਿਆ ਸੀਗਾ ਤੁਸੀਂ ਪੱਤਰਕਾਰ ਇਸ ਗੱਲ ਤੇ ਗਵਾਹ ਹੋ ਕਰੋ ਜੀ ਅੱਜ ਵੀ ਜੇ ਉਹ ਕੈਮੀਕਲ ਦਾ ਪਾਣੀ ਨਾ ਸੁੱਟਣ ਕਰਾਂ ਕਿਉਂਕਿ ਨਿੱਕੇ ਨਿੱਕੇ ਚੀਜ਼ਾਂ ਦੇ ਦਾ ਪਾਪਾ ਤੋੜੀ ਜਾਂਦੇ ਆ ਜਿਹੜੇ ਉੱਥੇ ਥੰਮ ਬੈਠੇ ਆ ਉਹਨਾਂ ਨੂੰ ਕੋਈ ਖਲਾਣ ਨਹੀਂ ਸਕਦਾ ਕਰ ਇੱਕ ਤਾਂ ਆਹ ਕੰਮ ਹੋਇਆ ਆ ਵਾ ਸਿੱਟੀ ਵਾਲ ਗੰਦ ਕੱਢਣ ਦੇ ਲਾਇਆ ਆਇਆ ਵਾ ਫੈਕਟਰੀ ਵਾਲ ਗੰਦ ਛਿੱਟੀ ਜਾਂਦੇ ਆ ਸਿੱਟੀ ਵਾਲ ਕੱਢੀ ਜਾਂਦਾ ਵਾ ਜਿੰਨਾ ਸਿੱਜ ਜਿੰਨਾ ਸਿੱਟੀ ਟ੍ਰੀਟਮੈਂਟ ਪਲਾਂਟ ਜਿੰਨਾ ਸਿੱਟੀ ਵਾਲ ਗੰਦ ਕੱਢ ਰਿਹਾ ਵਾ ਜੀ ਉਦੋਂ ਚੌਕਨਾ ਘੰਟੇ ਚ ਪਾ ਪਾ ਦਿੰਦੇ ਨੇ ਆ ਕਹਿੰਦੇ ਅਸੀਂ ਟ੍ਰੀਟਮੈਂਟ ਪਲਾਨ ਕਰਨਾ ਹੈ ਦੇ ਦੇ ਲੋ ਕਿੰਨਾ ਤੁਸੀਂ ਦੇਖਿਆ ਹੀ ਆ ਤੁਸੀਂ ਚੈਨਲ ਤੇ ਪਾਣੀ ਜਦੋਂ ਆ ਰਿਹਾ ਵਦੋਂ ਕਿੰਨਾ ਕ ਸਾਫ ਪਾਣੀ ਆ ਰਿਹਾ ਵਕਨ ਜਿੰਨੇ ਲੱਗੇ ਹੋਏ ਜਿੰਨੇ ਲੱਗੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਜੀ ਜਿੰਨਾਂ ਦੇ ਨਹੀਂ ਲੱਗੇ ਸਾਡਾ ਦਾ ਰੋਲਾ ਉਹਨਾਂ ਨਾਲ ਤੇ ਹੁਣ ਲਾਸਟ ਦੇ ਵਿੱਚ ਕੀ ਮੰਗੇ ਲਾਸਟ ਦੇ ਵਿੱਚ ਆਹੀ ਆ ਵੀ ਬਟੀਸ਼ੀ ਸਾਹਿਬ ਅੱਜ ਫੇਰ ਮੈਂ ਡਿਸ਼ ਦਫ਼ਤਰ ਨਹੀਂ ਆਇਆ ਵਾ ਕਿਉਂਕਿ ਜਿਹੜੀ ਮੇਰੀ ਸੁਣਵਾਈ ਤਾਂ ਇੱਥੇ ਹੀ ਹੁੰਦੀ ਆ ਜੀ ਟੀਟੂ ਪਾਣੀਆਂ ਦਾ ਪੁਰਾ ਹੋ ਗਿਆ ਇੱਥੇ ਧਰਨੇ ਲਾ ਲ ਕੇ ਲੋਕਾਂ ਦੀਆਂ ਆਵਾਜ਼ਾਂ ਚੁੱਕ ਚੁੱਕ ਕੇ ਵੀ ਹੋਂਦੋ ਜੀ ਬਸ ਇੱਕ ਜਨਾਜ਼ੇ ਦਾ ਯਾਨੀ ਇੰਤਜ਼ਾਮ ਕਰੋ ਕਿਉਂਕਿ ਮੈਨੂੰ ਪਤਾ ਵਾ ਜਦੋਂ ਮੈਂ ਪੋਖਰਦਾਲ ਤੇ ਬਹਿ ਗਿਆ ਕਿਸ ਨੇ ਮੇਰੀ ਬਾਤ ਤਾਂ ਪੁੱਛਣੀ ਨਹੀਂ ਕਿਰਾ ਜੀ ਕਿਸੇ ਨੇ ਮੇਰੀ ਸੁਣ ਨਹੀਂ ਲੈਣੀ ਕਿਸੇ ਨੇ ਮੈਨੂੰ ਸੱਚੀ ਨਹੀਂ ਕਹਿਣਾ ਤੇ ਅ ਅ ਲੱਗਦਾ ਵਾ ਪੋਖਰਦਾਲ ਤੇ ਨਾਲ ਕੰਮ ਹੋ ਜਾਊਗਾ ਨਾਲੇ ਸਪਾਈ ਹੋ ਜਾਊਗੀ ਚਲੋ ਜੀ ਨਾਲੇ ਸਪਾਈ ਨਹੀਂ ਹੋਵੇ ਨੇ ਕੁੱਤੇਖਾਨੀ ਤਾਂ ਜ਼ਰੂਰ ਹੋਊਗੀ ਬਾਈ ਜਿਹੜਿਆ ਕੰਮ ਨਹੀਂ ਕਰਦੇ ਕਿਰਾ ਜਿਹੜੇ ਲੀਡਰਾਂ ਨੇ ਸ਼ਾਸਤਕ ਸ਼ਾਸਤ ਕੀਤੀ ਇਹਨਾਂ ਦੀ ਕੁੱਤੇਖਾਨੀ ਜ਼ਰੂਰ ਹੋਊਗੀ ਕਿਰਾ ਕੁਝ ਹੋਵੇ ਨਾ ਹੋਵੇ ਹਲੋ ਤੇ ਇਹ ਯਾਨੀ ਕਹਿੰਦਾ ਪਾਪ ਲੋਕੀ ਕਹਿਣਗੇ ਵੀ ਇਹ ਇੰਨਾ ਕੱਖ ਕੀਤਾ ਨਹੀਂ ਕਰ ਸਕ ਲੋ ਤੇ ਥੋੜਾ ਮੋੜਾ ਜਾਗੂਆ ਪ੍ਰਸ਼ਾਸਨ ਅੱਜ ਚੇਤਾਵਨੀ ਦੇਣਾ ਹੈ ਉਹ ਬਾ ਲਾਸਟ ਚੇਤਾਵਨੀ ਆ ਵੀ ਕਰ ਮੈਂ ਇੱਕ ਦੇ ਦੋ ਵੇਣਾ ਭੁਖੜਤਾ ਤੇ ਬਸ ਹੁਣ 2-4 5 ਦਿਨਾਂ ਤੱਕ ਮੈਂ ਇੱਥੇ ਆ ਕੇ ਬਹਿ ਜਾਣਾ ਵਾ ਪ੍ਰਸ਼ਾਸਨ ਨੂੰ ਮੈਂ ਦੱਸਣਾ ਕੋਈ ਨਹੀਂ ਹੈ ਕਿਉਂਕਿ ਘਰੋਂ ਚੁੱਕ ਲੈਂਦੇ ਪਹਿਲਾਂ ਮੇਰੇ ਨਾਲ ਹੀ ਪਹਿਲਾਂ ਵੀ ਪਹਿਲਾਂ ਵੀ ਮੈਨੂੰ ਨਜ਼ਰ ਬੰਦ ਕਰ ਹਾਂ 2 ਦਿਨ ਇਹਨਾਂ ਰੱਖਿਆ ਵਗਰਾ ਤੇ ਹੁਣ ਤਾਂ ਮੈਂ ਯਾਨੀ ਕਹਿੰਦਾ ਬਾਪ ਸੰਗਲ ਸੰਗਲ ਲਾ ਕੇ ਆਪਦੇ ਨਾਲ ਇੱਥੇ ਮੈਂ ਜਿੰਦੇ ਆ ਆਪਣੇ ਆਪ ਨੂੰ ਆ ਵੀ ਲਾ ਦਿੰਨੇ ਆ ਚਾਬੀ ਤੇ ਨਹੀਂ ਛੱਟ ਤੇ ਮੈਨੂੰ ਚੁੱਕ ਕੇ ਨਾ ਲੈ ਕੇ ਜਾਇਆ ਜੀ